ਫਰੀਦਾ ਕਾਲੀ ਜਿਨੀ ਨ ਰਾਵਿਆ, ਧੌਲੀ ਰਾਵੇ ਕੋਏ। ਕਰ ਸਾਈਂ ਸਿਉ ਪਿਰਹੜੀ, ਰੰਗ ਨਵੇਲਾ ਹੋਏ। ਕਾਲੀ, ਦਾੜਾ ਕਾਲਾ ਸੀ, ਕੇਸ ਕਾਲੇ ਸਨ, ਜਵਾਨੀ ਸੀ। ਉਦੋਂ ਖੁਦਾ ਦਾ ਰਮਣ ਕੀਤਾ ਨਹੀਂ, ਚਿੰਤਨ ਕੀਤਾ ਨਹੀਂ, ਬੰਦਗੀ ਕੀਤੀ ਨਹੀਂ। ਧੌਲੀ ਰਾਵੇ ਕੋਏ, ਬੁਢੇਪੇ 'ਚ ਕਿਸਨੇ ਰਮਣ ਕਰਨਾ ਹੈ? ਭਾਵ ਹੁਣ ਤੇ ਨਮਾਜ਼ ਪੜ੍ਹਨ ਦੀ ਸਤਿਆ ਨਹੀਂ ਰਹੀ, ਤਲਾਵਤ ਕਰਨ ਦੀ ਤਾਕਤ ਨਹੀਂ ਰਹੀ, ਰੋਜ਼ੇ ਰੱਖਣ ਦੀ ਸਮਰੱਥਾ ਨਹੀਂ ਰਹੀ, ਹਜ ਕਰਨ ਦੀ ਸ਼ਕਤੀ ਨਹੀਂ ਰਹੀ। ਇਸ ਬੁਢੇਪੇ ਵਿੱਚ ਧੌਲੀ ਰਾਵੇ ਕੋਏ, ਕਿਸਨੇ ਇਸ ਬੁਢੇਪੇ ਵਿੱਚ ਬੰਦਗੀ ਕਰਨੀ ਹੈ? ਕਰ ਸਾਈਂ ਸਿਉ ਪਿਰਹੜੀ, ਰੰਗ ਨਵੇਲਾ ਹੋਏ। ਇਸ ਜਵਾਨੀ ਦੀ ਰੁੱਤ ਦੇ ਵਿੱਚ ਉਸ ਖੁਦਾ ਨਾਲ ਪਿਆਰ ਦੀ ਪੀਂਘ ਪਾ, ਨਵੇਂ ਤੋਂ ਨਵਾਂ ਰੰਗ ਤੈਨੂੰ ਚੜ੍ਹੇਗਾ, ਨਿਤ ਨਵਾਂ ਰੰਗ, ਰੰਗ ਨਵੇਲਾ ਹੋਏ। ਉਹ ਰੰਗ ਕਦੀ ਪੁਰਾਣਾ ਨਹੀਂ ਹੋਵੇਗਾ, ਉਹ ਰਸ ਕਦੀ ਪੁਰਾਣਾ ਨਹੀਂ ਹੋਵੇਗਾ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਨਿਤ ਨਵੀਆਂ ਖੁਸ਼ੀਆਂ, ਨਿਤ ਨਵੇਂ ਰੰਗ, ਨਿਤ ਨਵਾਂ ਰਸ, ਨਿਤ ਨਵਾਂ ਸੁਹੱਪਣ ਤੇਰੀ ਜ਼ਿੰਦਗੀ 'ਚ ਪੈਦਾ ਹੋਵੇਗਾ। ਹੇ ਮਨੁੱਖ, ਤੂੰ ਉਸ ਸਾਈਂ ਦੇ ਨਾਲ ਪਿਆਰ ਪਾ ਜਵਾਨੀ ਦੀ ਰੁੱਤੇ। ਅਗਲਾ ਸ਼ਲੋਕ ਤੀਜੇ ਗੁਰੂ ਨਾਨਕ, ਬਿਰਧ ਬਾਬਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਹੈ। ਬਾਬਾ ਫਰੀਦ ਬਿਲਕੁਲ ਠੀਕ ਕਹਿ ਰਹੇ ਨੇ, ਬਿਲਕੁਲ ਠੀਕ ਕਹਿ ਰਹੇ ਨੇ, ਪਰ ਇਸ ਸ਼ਲੋਕ ਤੋਂ ਕਿਧਰੇ ਬੁੱਢਿਆਂ ਲਈ ਮਾਯੂਸੀ ਨਾ ਪੈਦਾ ਹੋ ਜਾਏ, ਨਿਰਾਸ਼ਾ ਨਾ ਪੈਦਾ ਹੋ ਜਾਏ। ਔਰ ਵੈਸੇ ਬਾਬਾ ਫਰੀਦ ਵੀ ਨਿਰਾਸ਼ ਨਹੀਂ ਕਰ ਰਹੇ, ਉਹ ਵੀ ਬਿਰਧ ਅਵਸਥਾ ਤੱਕ ਬੰਦਗੀ ਕਰਦੇ ਰਹੇ। ਲੇਕਿਨ ਅਰਥਕਾਰ, ਪੜ੍ਹਨ ਵਾਲਾ ਭੁਲੇਖਾ ਖਾ ਸਕਦਾ ਹੈ, ਇਹ ਭੁਲੇਖਾ ਨਾ ਪੈਦਾ ਹੋਵੇ ਤਾਂ ਸੁਚੇਤ ਕਰਦੇ ਨੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ। ਆਪਣਾ ਲਾਇਆ ਪਿਰਮ ਨ ਲੱਗਈ, ਜੇ ਲੋਚੇ ਸਭ ਕੋਏ। ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੇ ਤੈ ਦੇ। ਐ ਫਰੀਦ, ਚਾਹੇ ਜਵਾਨੀ ਦੇ ਚ, ਚਾਹੇ ਬੁਢੇਪੇ 'ਚ, ਜੇ ਕੋਈ ਸਦੀਵੀ ਉਸ ਪਰਿਪੂਰਨ ਪ੍ਰਮਾਤਮਾ ਦਾ ਚਿੰਤਨ ਕਰ ਸਕੇ, ਉਸ ਨੂੰ ਚੇਤੇ ਕਰ ਸਕੇ, ਤਾਂ ਜਵਾਨੀ ਵੀ ਸਫਲ ਹੋ ਸਕਦੀ ਹੈ, ਬੁਢੇਪਾ ਵੀ ਸਫਲ ਹੋ ਸਕਦਾ ਹੈ। ਇਹ ਜੋ ਪ੍ਰੇਮ ਦਾ ਪਿਆਲਾ ਹੈ, ਇਹ ਜੋ ਬੰਦਗੀ ਦਾ ਜਾਮ ਹੈ, ਇਹ ਜੋ ਪ੍ਰੇਮ ਦੀ ਲਪਕ ਹੈ, ਲਟਕ ਹੈ, ਆਪਣਿਆਂ ਲਾਇਆਂ ਨਹੀਂ ਲੱਗਦੀ, ਆਪਣੀ ਉਦਮ ਦੀ ਸਫਲਤਾ ਨਾਲ ਪ੍ਰਾਪਤ ਨਹੀਂ ਆਉਂਦੀ। ਇਹ ਤੇ ਭਾਵੇਂ ਹਰ ਇੱਕ ਤੜਪੇ ਤੇ ਹਰ ਇੱਕ ਲੋਚੇ, ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੇ ਤੈ ਦੇ। ਇਹ ਪਿਆਲਾ ਤੇ ਖਸਮ ਦਾ ਹੈ, ਖੁਦਾ ਦਾ ਹੈ, ਉਸ ਦੇ ਹੱਥੋਂ ਹੈ ਹੀ, ਜਿਸ ਨੂੰ ਪ੍ਰਾਪਤ ਹੋ ਜਾਏ, ਹੋ ਜਾਏ। ਇਹ ਪਿਆਲਾ ਮਨੁੱਖ ਦੇ ਹੱਥ 'ਚ ਨਹੀਂ। ਮਨੁੱਖ ਇਸ ਪਿਆਲੇ ਦੀ ਮੰਗ ਕਰ ਸਕਦਾ ਹੈ, ਮਨੁੱਖ ਇਸ ਪਿਆਲੇ ਦੀ ਤੜਪ ਕਰ ਸਕਦਾ ਹੈ, ਚਾਹੇ ਜਵਾਨੀ 'ਚ ਕਰੇ, ਚਾਹੇ ਬੁਢੇਪੇ 'ਚ ਕਰੇ। ਔਰ ਇਹ ਫਿਰ ਖੁਦਾ ਦੀ ਮਰਜ਼ੀ ਹੈ, ਇਹ ਪਿਆਲਾ ਉਸਨੇ ਕਿਸ ਨੂੰ ਦੇਣਾ ਹੈ, ਕਿਸ ਦੇ ਮੂੰਹ ਨੂੰ ਇਹ ਜਾਮ ਲੱਗਣਾ ਹੈ।